ਮੇਰਾ ਨਾਮ ਗੁਰਬਾਜ ਸਿੰਘ ਹੈ।
ਕੀ ਗੱਲ ਹੋਈ ਹੈ?
ਮੈਂ ਤੇ ਭਾਜੀ ਇੱਦਾਂ ਹੀ ਖੜਾ ਸੀਗਾ ਉੱਥੇ ਬੋਰਡਾਂ ਥੱਲੇ ਆਣ ਕੇ ਫਤਿਹਗੜ੍ਹ ਰੋਡ 'ਤੇ, ਅਤੇ ਮੇਰੇ ਆਣ ਕੇ ਮਗਰੋਂ ਸਾਰਿਆਂ ਬੰਦਿਆਂ ਨੇ ਮੂੰਹ ਬੰਨੇ ਸੀ ਅਤੇ ਮੈਂ ਅੱਗੇ ਲਾ ਕੇ ਭੱਜਿਆ ਸੀ ਅਤੇ ਮੈਂ ਆਪਣਾ ਬਚਾਅ ਕਰਦੇ ਮਾਰੇ ਨੇ ਦੁਕਾਨ 'ਚ ਵੜਨ ਦੀ ਕੋਸ਼ਿਸ਼ ਕੀਤੀ ਅਤੇ ਮੈਨੂੰ ਦੁਕਾਨ 'ਚੋਂ ਬਾਹਰ ਕੱਢਣ ਦੀ ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ।
ਹੂੰ
ਦੁਕਾਨ 'ਚੋਂ ਬਾਹਰ ਕੱਢ ਕੇ ਉਹਨਾਂ ਮੇਰੇ ਸਿਰ 'ਚ ਦਾਤਰ ਅਤੇ ਬੈਸਬਾਲ ਮਾਰੇ।
ਕਿਹਦੀ ਪਛਾਣ ਹੋਈ, ਕੌਣ ਹੈ ਉਹ?
ਪਛਾਣ ਤੇ ਭਾਜੀ ਇੱਕ ਭੋਲਾ ਸੀ ਰੋਖਿਆਂ ਵਾਲਾ, ਬਸ ਮੈਨੂੰ ਉਹਦੀ ਪਛਾਣ ਹੋਈ।
ਕੀ ਕੋਈ ਰੰਜਿਸ਼ ਹੀ ਚੱਲਦੀ ਤੁਹਾਡੀ, ਕੀ ਚੱਕਰ ਹੈ?
ਮੈਨੂੰ ਭਾਜੀ ਬਹਿ ਕੇ ਗੱਲ ਕਰਦੇ, ਮੈਂ ਸਾਰਾ ਕੁਝ ਦੱਸਣ ਨੂੰ ਤਿਆਰ ਸੀਗਾ।
ਨਹੀਂ, ਕੀ ਕੋਈ ਤੁਹਾਡਾ ਮਸਲਾ, ਕਿਹੜੀ ਗੱਲੋਂ ਹੋਈ ਲੜਾਈ, ਕੀ ਗੱਲ, ਕਿਹੜੀ ਗੱਲੋਂ ਮਾਰ?
ਮਸਲਾ ਭਾਜੀ ਮੈਨੂੰ ਆਪ ਨਹੀਂ ਇਹ ਚੀਜ਼ ਦਾ ਪਤਾ ਵੀ ਮੈਨੂੰ ਕਿਉਂ ਜਾਂ ਉਹਨਾਂ ਨੂੰ ਉਹਨਾਂ ਨੂੰ ਜਾਂ ਪਤਾ ਲੱਗ ਲੱਗਾ ਸਮਝ ਇਹ ਚੀਜ਼ ਦੀ। ਮੈਨੂੰ ਪਤਾ ਅੱਧਾ ਹੁੰਦਾ ਤਾਂ ਮੈਂ ਦੱਸਦਾ ਸਾਰਾ ਕੁਛ ਉਹਨਾਂ ਨੂੰ, ਜਾਂ ਮੇਰੀ ਆਪ ਕੋਈ ਗਲਤੀ ਹੁੰਦੀ ਮੈਂ ਸਾਰਾ ਆਪ ਦੱਸਦਾ ਵੀ ਮੇਰੀ ਗਲਤੀ ਹੈ ਇੱਥੇ।
ਕੀ ਮੰਗ ਕਰਦੇ ਹੁਣ?
ਮੈਂ ਮੰਗ ਕਰਦਾ ਕਿ ਇਹਨਾਂ 'ਤੇ ਪਰਚੇ ਹੋਣੇ ਚਾਹੀਦੇ ਨੇ।
ਅੱਜ ਜਿਹੜਾ ਇੱਕ ਵਿਅਕਤੀ ਨੂੰ, ਨੌਜਵਾਨ ਨੂੰ ਜਿਹੜਾ ਦਾਤਰਾ ਮਾਰ ਗਏ ਆ, ਹਸਪਤਾਲ ਦਾਖਲ ਕਰਾਇਆ।
ਇਹ ਗੁਰਬਾਜ ਸਿੰਘ ਸਨ, ਉਹ ਸ਼ਮਸ਼ੇਰ ਸਿੰਘ ਵਾਸੀ ਲੱਖੂਵਾਲ ਦਾ ਮੁੰਡਾ ਸੀ। ਕੱਲ੍ਹ ਸ਼ਾਮੀ ਕਿਤੇ ਇੱਥੇ ਬਾਜ਼ਾਰ 'ਚ ਤੁਰਿਆ ਆਉਂਦਾ ਸੀ ਅਤੇ ਇਹਨੂੰ ਭੋਲਾ ਸਿੰਘ ਕੋਈ ਰੋਕਿਆ ਦਾ, ਉਹਦੇ ਨਾਲ ਚਾਰ ਪੰਜ ਮੁੰਡੇ ਹੋ ਰਹੇ, ਉਹਨਾਂ ਨੇ ਸੱਟਾਂ ਮਾਰੀਆਂ ਨੇ ਅਤੇ ਇਹ ਹਸਪਤਾਲ ਦਾਖਲ ਹੈ ਹੁਣ। ਇਹਦੀ ਐਮ ਐਲ ਆਰ ਦੇ ਮੁਤਾਬਕ ਜਿਹੜੇ ਬੰਦੇ ਦੋਸ਼ੀ ਆ, ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਊ।